ਛੇ ਮਹੀਨਿਆਂ ਤੋਂ ਅਸੀਂ ਵੇਟ ਕਰਦੇ ਸੀ ਕਿ ਨਵੰਬਰ ਦੀ ਟਵੰਟੀ ਫਸਟ ਨੂੰ ਅਸੀਂ ਇੰਡੀਆ ਜਾਣਾ ਹੈ। ਬੱਚੇ ਇੰਨਾ ਚਾਅ ਕਰ ਰਹੇ, ਅਸੀਂ ਕਰ ਰਹੇ ਹਾਂ, ਪਰ ਮੂਹਰੇ ਆ ਕੇ ਆਹ ਕੁਝ ਮਿਲਿਆ ਤਾਂ ਮਤਲਬ ਰੀਅਲੀ ਹਾਰਟ ਬਰੋਕਨ ਵੀ ਆ,
ਪੰਜਾਬ ਦੇ ਵਿੱਚ ਇੱਦਾਂ ਹਾਲਾਤ ਹੋਈ ਜਾਂਦੇ ਨੇ, ਹੁਣ ਐਨ ਆਰ ਆਈ ਵੀ ਨਹੀਂ ਸੇਫ ਰਹੇ ਇੱਥੇ, ਅਤੇ ਲੋਕਲ ਪਬਲਿਕ ਦਾ ਤਾਂ ਮੈਂ ਸੋਚ ਵੀ ਨਹੀਂ ਸਕਦਾ ਵੀ ਉਹ ਕਿੱਦਾਂ ਡੀਲ ਕਰਦੇ ਹੋਣਗੇ।
ਤਾਂ ਜਿਹੜੀ ਐਨ ਆਰ ਆਈ ਵੀਰ ਕੁੱਟਮਾਰ ਵਾਲੀ ਗੱਲ ਕਰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਜੀ, ਅਸੀਂ ਕੋਈ ਕੁੱਟਮਾਰ ਨਹੀਂ ਕਰੀ। ਸਗੋਂ ਦੀ ਉਲਟਾ ਸਾਨੂੰ ਧਮਕੀਆਂ ਦਿੱਤੀਆਂ ਵੀ ਮੈਂ AUSTRALIA ਦਾ ਸਿਟੀਜ਼ਨ ਬੰਦਾ, ਵੀ ਮੈਂ ਤੇਰਾ ਕਤਲ ਕਰਵਾ ਦੂੰਗਾ।
ਕਾਈਂਡ ਆਫ ਸਕੇਅਰਡ, ਡਰ ਵੀ ਲੱਗ ਰਿਹਾ ਹੈ ਕਿ ਅੱਗੇ ਵਾਸਤੇ ਅਸੀਂ ਆ ਪਾਵਾਂਗੇ ਇੱਦਾਂ, ਸੇਫ ਆ ਸਾਡੇ ਲਈ ਇੰਡੀਆ ਜਾਂ ਪਿੰਡ ਜਾਂ ਆਪਣਾ ਪਰਿਵਾਰ।
ਐਨਆਰਆਈ ਦੇ ਵੱਲੋਂ ਪਿੰਡ ਦੇ ਸਰਪੰਚ ਤੇ ਗੰਭੀਰ ਇਲਜ਼ਾਮ ਲਗਾ ਦਿੱਤੇ ਗਏ ਨੇ, ਜੋ ਕਿ AUSTRALIA ਤੋਂ ਆਪਣੇ ਪਰਿਵਾਰ ਦੇ ਨਾਲ ਪੰਜਾਬ ਪਹੁੰਚਦਾ ਹੈ। ਤਾਂ ਪਿੰਡ ਖੁੱਡੀ ਕਲਾਂ ਦਾ ਇਹ ਮਾਮਲਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਉਹ ਵਿਅਕਤੀ ਜੋ ਜ਼ਖਮੀ ਹੋ ਚੁੱਕਿਆ, ਉਸ ਦਾ ਕਹਿਣਾ ਹੈ ਕਿ ਮੈਂ ਮਾਰਨਿੰਗ ਵਾਕ ਤੇ ਪਿੰਡ ਦੇ ਵਿੱਚ ਘੁੰਮ ਰਿਹਾ ਸੀ ਕਿ ਮੇਰੇ ਘਰ ਦੇ ਨਜ਼ਦੀਕ ਸਰਪੰਚ ਜੋ ਕਿ ਆਪਣੇ ਘਰ ਤੋਂ ਨਿਕਲ ਰਿਹਾ ਸੀ ਤੇ ਉਸੇ ਦਰਮਿਆਨ ਉਸਦੇ ਕੁਝ ਸਾਥੀ ਜਿਨ੍ਹਾਂ ਨੇ ਮੇਰੇ ਉੱਤੇ ਹਮਲਾ ਕਰ ਦਿੱਤਾ। ਤੇ ਐਨਆਰਆਈ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜ਼ਖਮੀ ਐਨਆਰਆਈ ਦੀ ਪਤਨੀ ਤੇ ਮਾਂ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ। ਹਾਲਾਂਕਿ ਜੇਕਰ ਇਸ ਮਾਮਲੇ ਦੇ ਵਿੱਚ ਦੂਜੇ ਧਿਰ ਦੀ ਗੱਲ ਕਰਦੇ ਹਾਂ ਤਾਂ ਦੂਜੇ ਧਿਰ ਯਾਨੀ ਕਿ ਸਰਪੰਚ ਦੇ ਵੱਲੋਂ ਆਪਣੇ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਐਨਆਰਆਈ ਦੇ ਵੱਲੋਂ ਇਹ ਜਾਣਬੁੱਝ ਕੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਹਸਪਤਾਲ ਦੇ ਵਿੱਚ ਦਾਖਲ ਐਨਆਰਆਈ ਦੇ ਬਿਆਨ ਲਏ ਨੇ ਤੇ ਉੱਥੇ ਹੀ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਸਰਪੰਚ ਤੇ ਉਸਦੇ ਪਿਤਾ ਦੇ ਨਾਲ ਇੱਕ ਹੋਰ ਵਿਅਕਤੀ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਮੈਂ ਤਾਂ ਸਰਪ੍ਰਾਈਜ਼ਡ ਹਾਂ, ਸ਼ੌਕਡ ਹਾਂ ਬਹੁਤ, ਕਿਉਂਕਿ ਮਤਲਬ ਸਾਡੇ ਤਾਂ ਮਨ ਵਿੱਚ ਇੱਤ ਵੀ ਨਹੀਂ ਸੀਗਾ ਕਿ ਆਪਣੇ ਘਰ ਆਪਣੇ ਪਰਿਵਾਰ 'ਚ ਆਣ ਕੇ ਸਾਨੂੰ ਇਹ ਹਾਲਾਤ ਦੇਖਣੇ ਪੈਣਗੇ। ਅਤੇ ਮੈਂ ਲਾਈਕ ਰੀਅਲੀ ਰੀਅਲੀ ਇਸ ਗੱਲ ਦੀ ਨਿੰਦਾ ਕਰਦੀ ਹਾਂ ਵੀ ਇੱਦਾਂ ਹੋਣਾ ਨਹੀਂ ਚਾਹੀਦਾ, ਕਿਉਂਕਿ ਕੱਲ੍ਹ ਯੂਜ਼ੁਅਲ ਐਵਰੀਡੇ ਦੀ ਤਰ੍ਹਾਂ ਇਹ ਉੱਠੇ ਆ, ਆਪਣਾ ਬਾਹਰ ਗਏ ਆ, ਕਿਉਂਕਿ ਐਂ ਹੀ ਚਲੇ ਜਾਂਦੇ, ਆਪਣਾ ਪਿੰਡ ਆਪਣਾ ਘਰ ਆ, ਸਾਨੂੰ ਕਿਹੜਾ ਇੱਥੇ ਕੋਈ ਖਤਰਾ ਕਿਸੇ ਚੀਜ਼ ਤੋਂ। ਅਤੇ ਜਦੋਂ ਇਹ ਕੱਲ੍ਹ ਗਏ ਆ, ਕੱਲ੍ਹ ਤਾਂ ਦਿਨ ਲਾਈਕ ਸੀਗਾ ਹੀ ਡਿਫਰੈਂਟ ਕਿ ਸਾਨੂੰ ਪਤਾ ਹੀ ਨਹੀਂ ਸੀ ਆਹ ਕੁਛ ਹੋ ਜਾਣਾ। ਅਤੇ ਜਦੋਂ ਇਹ ਗਏ ਆ ਅਤੇ ਇਹਨਾਂ ਨੂੰ ਉਹਨਾਂ ਨੇ ਘੇਰ ਲਿਆ ਆ, ਜੋ ਕਿ ਮੌਜੂਦਾ ਸਰਪੰਚ ਆ। I think ਸਾਡੀ ਤਾਂ ਕੋਈ ਦੁਸ਼ਮਣੀ ਵੀ ਨਹੀਂ ਉਹਨਾਂ ਨਾਲ, ਗੱਲ ਸਿਰਫ ਇੰਨੀ ਆ ਕਿ ਇਹ ਉਹਦੀ ਓਪੋਜ਼ਿਟ ਪਾਰਟੀ ਦੇ ਬੰਦੇ ਨੂੰ ਸਪੋਰਟ ਕਰ ਰਹੇ ਸੀ ਸਰਪੰਚੀ ਦੀ ਚੋਣਾਂ ਲਈ, ਅਤੇ ਇਸੇ ਚੱਕਰ ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਫੜਿਆ ਆ ਅਤੇ ਕੁੱਟਮਾਰ ਕੀਤੀ ਆ। ਅਤੇ ਮਤਲਬ ਦੇਖਣਾ ਕੀ ਆ ਜੀ, ਉਹ ਬੰਦਾ ਜੇ ਸਰਪੰਚ ਹੋ ਕੇ ਆਪਦੇ ਪਰਸਨਲ ਚੀਜ਼ਾਂ ਨੂੰ ਮੁੱਖ ਰੱਖ ਕੇ, ਮੂਹਰੇ ਰੱਖ ਕੇ ਐਵੇਂ ਕਰੂਗਾ ਤਾਂ ਪਿੰਡ ਦੀ ਭਲਾਈ ਦਾ ਸਵਾਲ ਕਿੱਥੋਂ ਆ ਗਿਆ ਫਿਰ, ਹੈ ਨਾ? ਅਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਸ ਗੱਲ ਦਾ ਇਨਸਾਫ ਕੀਤਾ ਜਾਵੇ। ਮਤਲਬ ਅਸੀਂ ਆਪਣੇ ਪਿੰਡ ਅਤੇ ਆਪਣੇ ਘਰ ਆਉਣ ਤੋਂ ਪਹਿਲਾਂ ਸੋਚਾਂਗੇ ਕਿ ਅਸੀਂ ਸੇਫ ਹਾਂ ਇੱਥੇ ਆਉਣ ਦੇ ਲਈ ਇੰਡੀਆ। ਛੇ ਮਹੀਨਿਆਂ ਤੋਂ ਅਸੀਂ ਵੇਟ ਕਰਦੇ ਸੀ ਕਿ ਨਵੰਬਰ ਦੀ ਟਵੰਟੀ ਫਸਟ ਨੂੰ ਅਸੀਂ ਇੰਡੀਆ ਜਾਣਾ ਹੈ, ਬੱਚੇ ਇੰਨਾ ਚਾਅ ਕਰ ਰਹੇ, ਅਸੀਂ ਕਰ ਰਹੇ ਹਾਂ, ਪਰ ਮੂਹਰੇ ਆ ਕੇ ਆਹ ਕੁਛ ਮਿਲਿਆ ਤਾਂ ਮਤਲਬ ਰੀਅਲੀ ਹਾਰਟ ਬਰੋਕਨ ਵੀ ਹਾਂ, ਇਮੋਸ਼ਨਲ ਵੀ ਹਾਂ ਅਤੇ ਕਾਈਂਡ ਆਫ ਸਕੇਅਰਡ, ਡਰ ਵੀ ਲੱਗ ਰਿਹਾ ਹੈ ਕਿ ਅੱਗੇ ਵਾਸਤੇ ਅਸੀਂ ਆ ਪਾਵਾਂਗੇ ਇੱਦਾਂ, ਸੇਫ ਆ ਸਾਡੇ ਲਈ ਇੰਡੀਆ ਜਾਂ ਪਿੰਡ ਜਾਂ ਆਪਣਾ ਪਰਿਵਾਰ।
ਅਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਸ ਗੱਲ ਦਾ ਇਨਸਾਫ ਦਿਵਾਇਆ ਜਾਵੇ ਵੀ ਲੱਗਦਾ ਤਾਂ ਹੈ ਨਹੀਂ ਕਿ ਉਹ ਬੰਦਾ ਇੱਕ ਮੁਖੀ ਆ ਪਿੰਡ ਦਾ, ਹੈ ਨਾ, ਮੁਖੀ ਹੋ ਕੇ ਪਿੰਡ ਦਾ ਇੱਦਾਂ ਦਾ ਨਹੀਂ ਉਹਨੂੰ ਐਕਸ਼ਨ ਕਰਨਾ ਚਾਹੀਦਾ ਸੀਗਾ ਜੀ।
ਕੌਣ ਕੌਣ ਤੁਸੀਂ ਯਾਨੀ ਕਿ ਕਿਹੜੇ ਦੇਸ਼ ਤੋਂ ਤੁਸੀਂ ਅ, ਅ, ਪੰਜਾਬ ਪਰਤੇ ਹੋਏ ਪਿੰਡ ਪਹੁੰਚੇ, ਕਿੰਨੇ ਯਾਨੀ ਕਿ ਤੁਸੀਂ ਪਰਿਵਾਰਕ ਮੈਂਬਰ ਇੱਥੇ ਪਹੁੰਚੇ, ਕੋਈ ਹੋਰ ਵੀ ਤੁਹਾਡੇ ਨਾਲ?
ਹਾਂਜੀ, ਅਸੀਂ ਮੈਂ, ਮੇਰੇ ਹਸਬੈਂਡ ਅਤੇ ਮੇਰੀਆਂ ਤਿੰਨ ਬੇਟੀਆਂ ਆ ਜੀ, ਅਤੇ ਇੱਕ ਮੇਰੇ ਨਾਲ ਆਸਟ੍ਰੇਲੀਅਨ ਸਿਟੀਜ਼ਨ ਨਹੀਂ, ਉੱਥੋਂ ਦੀ ਹੀ ਮਤਲਬ ਨਾਗਰਿਕ ਆ, ਅਤੇ ਉਹ ਮੇਰੇ ਨਾਲ ਆਈ ਆ। ਉਹਨੂੰ ਮੇਰਾ ਪਿੰਡ ਬਹੁਤ ਪਸੰਦ ਆ। ਉਹਦਾ ਐਕਚੁਅਲੀ ਥਰਡ ਵਿਜ਼ਿਟ ਆ ਅਤੇ ਉਹ ਸਾਡੇ ਨਾਲ ਆਏ ਆ, ਸਾਡੀ ਜ਼ਿੰਮੇਵਾਰੀ 'ਤੇ ਆਏ ਆ। ਉਹ ਉਹ ਆਈ ਆ ਐਜ਼ ਅ ਟੂਰਿਸਟ ਸਾਡੇ ਨਾਲ। ਸੋ ਅਸੀਂ ਟੋਟਲ ਛੇ ਜਾਣੇ ਆਏ ਆ ਜੀ ਇੱਕੀ ਤਰੀਕ ਨੂੰ ਅਤੇ ਬਾਈ ਨੂੰ ਅਸੀਂ ਪਿੰਡ ਪਹੁੰਚੇ ਹਾਂ।
ਮੰਗ ਕੀ ਕਰਦੇ ਹੋ ਅ,
ਮੰਗ ਇਹੀ ਆ ਜੀ, ਜੇ ਮੰਗ ਤਾਂ ਡੈਫੀਨੇਟਲੀ ਇਹ ਹੈ ਕਿ ਹੀ ਨੀਡ ਟੂ ਅਪੋਲੋਜਾਈਜ਼, ਉਹਨੂੰ ਮਾਫੀ ਮੰਗਣੀ ਚਾਹੀਦੀ ਉਹਦੇ ਐਕਸ਼ਨ ਦੀ, ਅਤੇ ਮੈਨੂੰ ਲੱਗਦਾ ਆ ਸਾਰੇ ਪਿੰਡ ਦੇ ਸਾਹਮਣੇ ਡੈਫੀਨੇਟਲੀ, ਤਾਂ ਕਿ ਪਿੰਡ ਵਾਲੇ ਵੀ ਇਹ ਸੋਚਣ, ਦੇਖਣ ਕਿ ਇਹ ਬੰਦਾ ਵਾਕਿਆ ਯੋਗ ਹੈਗਾ ਆ ਆਪਣੀ ਪੋਸਟ ਲਈ ਜਿਹੜੀ ਉਹਨੇ ਸਰਪੰਚੀ ਲੜੀ ਆ। I think ਮਸੀਂ ਇੱਕ ਮਹੀਨਾ ਜਾਂ ਡੇਢ ਮਹੀਨਾ ਹੀ ਹੋਇਆ ਹੋਊਗਾ ਨਾ, ਅਤੇ ਉਹਨੂੰ ਸਾਹਮਣੇ ਖੜ੍ਹ ਕੇ ਦੱਸਣਾ ਚਾਹੀਦਾ ਕਿ ਹਾਂ, ਮੈਂ ਇਹ ਗਲਤੀ ਕੀਤੀ ਆ, ਅਤੇ ਉਹਨੂੰ ਮਾਫੀ ਮੰਗਣੀ ਚਾਹੀਦੀ। ਸਾਡੀ ਤਾਂ ਇੰਨੀ ਮੰਗ ਆ। ਅਤੇ ਸਾਡੀ ਉਹਨਾਂ ਉੱਦਾਂ ਪਰਸਨਲ ਮੈਨੂੰ ਤਾਂ ਲੱਗਦਾ ਨਹੀਂ ਸਾਡੀ ਕੋਈ ਰੰਜਿਸ਼ ਆ ਜਾਂ ਕੋਈ ਵੀ ਚੱਕਰ ਆ। ਜੇ ਉਹਦੇ ਦਿਲ 'ਚ ਕੋਈ ਗੱਲਬਾਤ ਆ ਤਾਂ he need to bring it up, ਹੈ ਨਾ। ਇੱਦਾਂ ਤਾਂ ਨਹੀਂ ਹੈਗਾ ਵੀ ਹੱਥ ਚੁੱਕ ਕੇ ਕੱਲ੍ਹ ਨੂੰ ਮੈਂ ਆਪਣੀ ਬੱਚਿਆਂ ਨਾਲ ਜਾ ਸਕਦੀ ਹਾਂ ਬਾਹਰ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਉਸ ਸਵੇਰ ਮੇਰੇ ਹਸਬੈਂਡ ਨਾਲ ਮੇਰੀਆਂ ਬੱਚੀਆਂ ਨਹੀਂ ਸੀ, ਕਿਉਂਕਿ ਨੋਰਮਲੀ ਕੁੜੀਆਂ ਵੀ ਨਾਲ ਹੀ ਜਾਂਦੀਆਂ ਆਪਣੇ ਡੈਡੀ ਨੂੰ, ਲੈ ਜਾ ਅਸੀਂ ਘੁੰਮਣਾ ਆ, ਦੇਖਣਾ ਆ। ਜੇ ਮੇਰੇ ਬੱਚਿਆਂ ਨੂੰ ਕੁਛ ਹੋ ਜਾਂਦਾ ਤਾਂ ਕਿਹਨੇ ਕਿਹਨੇ ਇਸ ਗੱਲ ਦਾ ਉਹ ਕਰਨਾ ਸੀ, ਹੈ ਨਾ।
ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ, ਮੈਂ ਆਸਟ੍ਰੇਲੀਆ ਸਿਟੀਜ਼ਨ ਹਾਂ ਭਾਜੀ, ਅਤੇ ਮੈਂ ਇੱਥੇ ਆਪਣੀ ਫੈਮਿਲੀ ਦੇ ਨਾਲ ਆਇਆ ਸੀ, ਬੱਚਿਆਂ ਦੇ ਨਾਲ। ਅਤੇ ਇੱਥੋਂ ਦੇ ਮੌਜੂਦਾ ਸਰਪੰਚ ਨੇ ਜੋ, ਉਹਨਾਂ ਨੇ ਰੰਜਿਸ਼ ਦੇ ਆਧਾਰ 'ਤੇ, ਕਿਉਂਕਿ ਮੈਂ ਦੂਜੇ ਸਰਪੰਚ ਦੀ ਸਪੋਰਟ ਕੀਤੀ, ਜੋ ਸਾਡਾ ਮੈਂ ਸਰਪੰਚ ਸੀ ਉਹ ਹਾਰ ਗਿਆ ਸੀ ਅਤੇ ਜਿੱਤ ਗਿਆ ਸੀ, ਅਤੇ ਉਹ ਉਹ ਰੰਜਿਸ਼ ਦੇ ਅਧੀਨ ਕੱਲ੍ਹ ਇਹਨਾਂ ਨੇ ਸਵੇਰੇ ਅੱਠ ਸਾਢੇ ਅੱਠ ਵਜੇ ਮੇਰੇ 'ਤੇ ਹਮਲਾ ਕੀਤਾ। ਇਹਨਾਂ ਦੇ ਵਿੱਚ ਹਮਲੇ ਦੇ ਵਿੱਚ ਸੀ ਸਿਮਰਜੀਤ ਸਿੰਘ, ਜੋ ਕਿ ਮੌਜੂਦਾ ਸਰਪੰਚ, ਅਤੇ ਉਹਦੇ ਡੈਡੀ ਸੀ ਲਖਵਿੰਦਰ ਸਿੰਘ, ਅਤੇ ਇੱਕ ਉਹਨਾਂ ਦਾ ਨੌਕਰ ਸੀ। ਮੈਂ ਆਪਣੀ ਮੋ ਮੋਰਨਿੰਗ ਵਾਕ ਦੇ ਦੌਰਾਨ ਉਹਨਾਂ ਦੇ ਘਰ ਮੂਹਰ ਦੀ ਲੰਘ ਰਿਹਾ ਸੀ ਅਤੇ ਇਹਨਾਂ ਨੇ ਮੈਨੂੰ ਘਾਤ ਲਾ ਕੇ ਮੇਰੇ 'ਤੇ ਹਮਲਾ ਕੀਤਾ। ਇਹਨਾਂ ਦੇ ਕੋਲ ਰਿਵੋਲਵਰ ਸੀ, ਡਾਂਗਾਂ ਸੀ, ਅਤੇ ਇਹਨਾਂ ਨੇ ਮੇਰੀ ਇੱਕ ਚੈਨੀ, ਸੋਨੇ ਦੀ ਚੈਨੀ, ਅਤੇ ਮੇਰੀ ਜੇਬ ਦੇ ਵਿੱਚੋਂ ਪੱਚੀ ਹਜ਼ਾਰ ਰੁਪਈਆ ਵੀ ਚੋਰੀ ਕੀਤਾ ਗਿਆ ਭਾਜੀ। ਮੇਰੀ ਚੈਨੀ ਨੂੰ ਹੱਥ ਧੂ ਕੇ ਲੈ ਗਏ ਅਤੇ ਨਾਲੇ ਗਾਲਾਂ ਕੱਢ ਕੇ ਗਏ ਨੇ, ਕਹਿੰਦੇ ਵੀ ਵੀ ਜੋ ਕਰਨਾ ਕਰ ਲਾ ਤੂੰ, ਵੀ ਸਾਡੀ ਪਾਵਰ ਆ। ਮੰਗ ਮੈਂ ਤਾਂ ਭਾਜੀ ਇਹ ਕਰਨ ਕਰਦਾ, ਜੇ ਪੰਜਾਬ ਦੇ ਵਿੱਚ ਇੱਦਾਂ ਹਾਲਾਤ ਹੋਈ ਜਾਂਦੇ ਨੇ, ਹੁਣ ਐਨ ਆਰ ਆਈ ਵੀ ਨਹੀਂ ਸੇਫ ਰਹੇ ਇੱਥੇ, ਅਤੇ ਲੋਕਲ ਪਬਲਿਕ ਦਾ ਤਾਂ ਮੈਂ ਸੋਚ ਵੀ ਨਹੀਂ ਸਕਦਾ ਵੀ ਉਹ ਕਿੱਦਾਂ ਡੀਲ ਕਰਦੇ ਹੋਣਗੇ। ਅਤੇ ਦੂਜੀ ਗੱਲ ਇਹ ਆ ਵੀ ਜੇ ਸਰਪੰਚੀ ਆ ਵੀ ਤੁਸੀਂ ਇੰਨਾ ਸ- ਕੋਈ ਸਰਪੰਚੀ ਹੈ, ਕੋਈ ਗੁੰਡਾ ਗੁੰਡਾ ਰਾਜ ਥੋੜ੍ਹੀ ਆ। ਜੇ ਤੁਸੀਂ ਸਰਪੰਚੀ ਜਿੱਤੀ ਆ ਤੁਸੀਂ। ਮੈਂ ਮੰਗ ਕਰਦਾ ਭਾਜੀ ਇਹਨਾਂ ਦੇ ਵੀ ਜੋ ਇਹਨਾਂ ਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਜੋ ਮੈਨ ਜੋ ਮੇਰੇ ਪੈਸੇ ਅਤੇ ਮੇਰੀ ਚੈਨੀ ਖੋਹ ਕੇ ਲੈ ਕੇ ਗਏ ਨੇ, ਅਤੇ ਉਹ ਮੇਰੀ ਵਾਪਸ ਕੀਤੀ ਜਾਵੇ।
ਅਹ ਕਾਹਦੇ ਨਾਲ ਕੁੱਟਮਾਰ ਕੀਤੀ ਗਈ ਹੈ ਤੁਹਾਡੀ ਜੀ?
ਇਹਨਾਂ ਨੇ ਜੀ, ਇਹਨਾਂ ਲਵੇ ਇੱਕ ਰਿਵੋਲਵਰ ਸੀ ਇਹਨਾਂ ਕੋਲ ਜੀ, ਤੇ ਇੱਕ ਇਹਨਾਂ ਲਵੇ ਡਾਂਗ ਸੀ, ਤੇ ਇੱਕ ਇਹਨਾਂ ਦੇ ਹੱਥ ਦੇ ਵਿੱਚ ਕੋਈ ਤੇਜ਼ ਧਾਰ ਪਾਈ ਹੋਈ ਸੀ, ਜਿਹਦੇ ਨਾਲ ਉਹਨਾਂ ਨੇ ਮੇਰੀ ਬੈਕ ਤੇ ਪੰਚ ਕੀਤੇ ਆ ਜੀ।
ਇਹ ਅਹ, ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਲਿਖਾਈ ਆ, ਹਜੇ ਤੱਕ ਕੋਈ ਮੇਰੀ ਰਿਪੋਰਟ ਹੋਈ ਨਹੀਂ ਹੈਗੀ ਜੀ, ਤੇ ਮੈਂ ਵੇਟ ਕਰਦਾ ਪਿਆ ਵੀ ਜਲਦੀ ਉਹ ਆ ਕੇ ਮੇਰੀ ਕੰਪਲੇਂਟ ਦਰਜ ਕਰਨਗੇ ਜੀ।
ਕਿੰਨੇ ਦਿਨ ਪਹਿਲਾਂ ਤੁਸੀਂ ਵਾਪਸ AUSTRALIA ਤੋਂ ਪੰਜਾਬ ਪਰਤੇ ਹੈਗੇ?
ਚਾਰ ਦਿਨ ਪਹਿਲਾਂ ਭਾਈ, ਮੈਂ ਇੱਕੀ ਤਰੀਕ ਨੂੰ ਦਿੱਲੀ ਉਤਰਿਆ ਤੇ ਬਾਈ ਨੂੰ ਘਰੇ ਆਇਆ ਜੀ।
ਕੀ ਨਾਮ ਹੈ ਸਰ ਤੁਹਾਡਾ?
ਹਰਪ੍ਰੀਤ ਸਿੰਘ ਬਾਜਵਾ ਜੀ।
ਕਿਹੜਾ ਪਿੰਡ ਹੈ ਜੀ?
ਖੁੱਡੀ ਕਲਾਂ ਜੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਕੌਰ।
ਕੀ ਮਾਮਲਾ ਕੀ ਹੈ ਮਾਤਾ ਜੀ, ਜਿਹੜਾ ਇਹ ਤੁਹਾਡੇ ਬੇਟੇ ਤੇ ਇਨਕੇ ਜਾਨਲੇਵਾ ਹਮਲਾ ਹੋਇਆ?
ਇਹ ਆਹ ਜੀ ਸਰਪੰਚੀ ਦੀਆਂ ਵੋਟਾਂ ਕਰਕੇ ਹੀ ਹੋਇਆ ਅਤੇ ਇੱਦਾਂ ਕਰਕੇ ਬੱਚਾ ਕੱਲ੍ਹ ਗਿਆ ਸੀ ਸੁਬਾਹ ਮੋਰਨਿੰਗ ਨੂੰ ਅਤੇ ਮੋਰਨਿੰਗ ਵਾਕ ਕਰਨ ਅਤੇ ਉਹਨੂੰ ਉਹਨਾਂ ਦੇ ਘਰ ਅੱਗੋਂ ਦੀ ਲੰਘਿਆ ਅਤੇ ਉਹ 'ਤੇ ਹਮਲਾ ਕਰ ਦਿੱਤਾ ਇਹਨੇ ਸਾਰੇ ਪਰਿਵਾਰ ਨੇ, ਤਿੰਨੋਂ ਜਾਣਿਆਂ ਨੇ, ਸਿਮਰਜੀਤ ਸਿੰਘ ਸਰਪੰਚ ਅਤੇ ਉਹਦਾ ਡੈਡੀ ਆ ਅਤੇ ਉਹਨਾਂ ਦਾ ਨੌਕਰ ਵੀ ਨਾਲ ਹੈਗਾ। ਤਿੰਨੋਂ ਜਾਣਿਆਂ ਨੇ ਉਹਦੀ ਲੁੱਟ ਖੋਹ ਕੀਤੀ ਅਤੇ ਉਹ 'ਤੇ ਹਮਲਾ ਕੀਤਾ। ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ।
ਕੌ ਅਹ ਕਿੰਨੇ ਯਾਨੀ ਕਿ ਕਿੱਦਣ ਅਹ ਤੁਹਾਡੇ ਯਾਨੀ ਕਿ ਬੱਚੇ ਕੌਣ ਕੌਣ ਇੱਥੇ ਪੰਜਾਬ ਪਰਤਿਆ ਸੀਗਾ ਵਾਪਸ ਘਰ?
ਹਰਪ੍ਰੀਤ ਸਿੰਘ ਅਤੇ ਉਹਨਾਂ ਦੀ ਸਾਰੀ ਫੈਮਿਲੀ, ਨਵਪ੍ਰੀਤ ਕੌਰ ਉਹਨਾਂ ਦੀ ਪਤਨੀ, ਤਿੰਨੋਂ ਬੇਟੀਆਂ ਨੇ, ਇੱਕ ਉਹਨਾਂ ਦੇ ਨਾਲ ਉੱਥੋਂ ਦੀ ਆਈ ਹੋਈ ਹੈਗੀ ਸਿਟੀਜ਼ਨ ਫਰੈਂਡ।
ਮੰਗ ਕੀ ਕਰਦੇ ਹੋ ਮਾਤਾ ਜੀ?
ਮੰਗ ਇਨਸਾਫ ਦੀ ਕਰਦੇ ਹਾਂ ਜੀ।
ਇਹ ਵਜ੍ਹਾ ਰੰਜਿਸ਼ ਕੀ ਸੀਗੀ ਜੀ ਇਹ?
ਬਸ ਆਹੀ ਜੀ, ਇਹ ਆਪਣੀ ਦੂਜੀ ਪਾਰਟੀ ਨੂੰ ਉੱਥੇ ਬੈਠਾ ਇੱਕ ਦੋ ਵਾਰੀ ਕਾਲ ਕਰਤੀ ਆ, ਬਸ ਵੀ ਇੰਨੀ ਗੱਲ 'ਤੇ।
ਮੇਰੇ ਕੋਲ ਬਾਈ ਇਸ ਟਾਈਮ ਮੌਜੂਦਾ ਸਰਪੰਚ ਆ ਜੀ ਮੈਂ। ਜਿਹੜੇ ਐਨ ਆਰ I ਵੀਰ ਵੱਲੋਂ ਸਾਡਾ ਦੋਸ਼ ਲੱਗਿਆ, ਉਹ ਬੇਬੁਨਿਆਦ ਝੂਠੇ ਦੋਸ਼ ਨੇ ਜੀ। ਉਹਨਾਂ ਨਾਲ ਸਾਡਾ ਜਿਹੜਾ ਪੰਚਾਇਤੀ ਚੋਣਾਂ ਲੰਘ ਕੇ ਹਟੀਆਂ ਨੇ, ਉਹਨਾਂ ਚੋਣਾਂ ਦੇ ਵਿੱਚ ਆਪਾਂ ਨੂੰ ਪਿੰਡ ਨੇ ਫਤਵਾ ਦਿੱਤਾ ਜੀ, ਜੇ ਆਪਾਂ ਸੱਚੇ ਸੀ, ਪਰਮਾਤਮਾ ਇਮਾਨਦਾਰੀ ਦੀ ਜਿੱਤ ਹੋਈ ਹੈ ਜੀ। ਉਹ ਬੰਦਾ ਸਾਨੂੰ ਪਹਿਲਾਂ ਹੀ ਸੋਸ਼ਲ ਮੀਡੀਆ ਰਾਹੀਂ ਸਾਨੂੰ ਬਹੁਤ ਜ਼ਿਆਦਾ ਡਿਸਟਰਬ ਕਰ ਰਿਹਾ ਸੀਗਾ ਜੀ। ਪੈਸੇ ਦੇ ਦੇ, ਕਿਸੇ ਬੰਦੇ ਤੋਂ ਵੀਡੀਓ ਬਣਵਾ ਦੇਣੀ, ਕੁਛ ਨੈੱਟ ਦੇ ਉੱਪਰ ਇਹੋ ਜਿਹਾ ਪਾ ਦੇਣਾ ਜਿਹਦੇ ਨਾਲ ਲੋਕਾਂ ਨੂੰ ਇਹ ਲੱਗਦਾ ਸੀ ਵੀ ਇਹਨਾਂ ਦਾ ਜਿਹੜਾ ਮੰਨ ਕੇ ਚੱਲੋ ਵੀ ਕਰੈਕਟਰ ਉਹਦੇ ਉੱਪਰ ਅਸੀਂ ਉਹਨੂੰ ਖਤਮ ਕਰੀਏ ਜੀ। ਪਰ ਲੋਕਾਂ ਨੇ ਬਹੁਤ ਵਧੀਆ ਸਾਡਾ ਸਾਥ ਦਿੱਤਾ। ਜਿਹੜੀ ਐਨ ਆਰ I ਵੀਰ ਕੁੱਟਮਾਰ ਵਾਲੀ ਗੱਲ ਕਰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਜੀ, ਅਸੀਂ ਕੋਈ ਕੁੱਟਮਾਰ ਨਹੀਂ ਕਰੀ। ਸਗੋਂ ਦੀ ਉਲਟਾ ਸਾਨੂੰ ਧਮਕੀਆਂ ਦਿੱਤੀਆਂ ਵੀ ਮੈਂ AUSTRALIA ਦਾ ਸਿਟੀਜ਼ਨ ਬੰਦਾ, ਵੀ ਮੈਂ ਤੇਰਾ ਕਤਲ ਕਰਵਾ ਦੂੰਗਾ, ਵੀ ਮੇਰੇ ਕੋਲ ਬਥੇਰਾ ਰਿਪੋਰਟ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਵੀ ਗੋਲੀ ਮਰਵਾਉਣ ਲੱਗਿਆ ਤੇਰੇ ਮੈਂ ਮਿੰਟ ਲਾਊਂਗਾ। ਮੈਨੂੰ ਸਗੋਂ ਦੀ ਉਲਟ ਧਮਕੀਆਂ ਦਿੱਤੀਆਂ ਗਈਆਂ ਜੀ। ਇਹ ਬਿਲਕੁਲ ਸਰ ਝੂਠੇ ਗੱਲਾਂ ਨੇ ਗੀਆਂ। ਸਾਡੇ ਕੋਲ ਤਾਂ ਪਹਿਲੀ ਗੱਲ ਮੇਰੇ ਕੋਲ ਦਸ ਲਾਇਸੈਂਸ ਹੀ ਹੈ ਨਹੀਂ ਜੀ ਆਪਦਾ, ਨਾ ਮੇਰੇ ਫਾਦਰ ਸਾਹਿਬ ਦੇ ਨਾਂ ਗਾ, ਇਹੋ ਜਿਹੀ ਤਾਂ ਗੱਲ ਹੀ ਕੋਈ ਨਹੀਂ।
ਕੀ ਕਿਵੇਂ ਦੇਖਦੇ ਇਸ ਮਾਮਲੇ ਨੂੰ?
ਸਭ ਦੇਖੋ ਜੀ, ਮੈਂ ਇੱਕ ਪਿੰਡ ਦਾ ਮੋਹਤਬਰ ਬੰਦਾ, ਮੈਂ ਇਹ ਚੀਜ਼ਾਂ ਨੂੰ ਭਲੀ ਭਾਂਤ ਜਾਣਦਾ ਵੀ ਕਿਸ ਤਰੀਕੇ ਨਾਲ ਪਿੰਡ ਨੂੰ ਏਕਤਾ ਨਾਲ ਰੱਖਣਾ ਚਾਹੀਦਾ।